ਨਹੀਂ, ਨਹੀਂ, ਉਹਨਾਂ ਨੂੰ ਦੁਬਾਰਾ ਪੈਰੋਲ ਜਿਹੜੀ ਦਿੱਤੀ ਗਈ ਹੈ, ਇਹ ਬੜੀ ਦੁੱਖ ਦੀ ਗੱਲ ਹੈ। ਔਰ BJP ਉਹਨਾਂ ਨੂੰ ਬਾਰ-ਬਾਰ ਜਿਹੜੀ ਪੈਰੋਲ ਦੇ ਰਹੀ ਹੈ, ਉਹ ਹਰਿਆਣੇ ਦੀ ਇਲੈਕਸ਼ਨ ਕਰਕੇ ਦੇ ਰਹੀ ਹੈ। ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਔਰ BJP ਜਿਹੜੀ ਹੈ, ਉਹ ਜਾਣ ਬੁੱਝ ਕੇ ਉਹਨੂੰ ਰਿਹਾ ਕਰਦੀ ਹੈ। ਮੈਂ BJP ਦੀ ਇਸ ਘਟੀਆ ਚਾਲ ਦੀ ਜਿਹੜੀ ਨਿੰਦਾ ਕਰਦਾ ਔਰ ਮੈਂ ਉਹ ਸਮਝਦਾ ਕਿ ਸਾਡੇ ਸਿੱਖ ਜਜ਼ਬਾਤਾਂ ਦੇ ਨਾਲ ਉਹ BJP ਖੇਡ ਰਹੀ ਹੈ। ਔਰ ਜਿਹੜੇ ਪੰਜਾਬ ਦੇ BJP ਦੇ ਲੀਡਰ ਹੈ, ਉਹਨਾਂ ਨੂੰ ਇਹਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਜਿਹੜੇ ਲੀਡਰ ਆਪਣੇ ਆਪ ਨੂੰ BJP ਜਾ ਕੇ ਸਿੱਖ ਲੀਡਰ ਕਹਿੰਦੇ ਆ, ਉਹਨਾਂ ਦੀ ਮੈਨੂੰ ਸਮਝ ਨਹੀਂ ਲੱਗੀ ਵੀ ਹੁਣ ਉਹ ਕਿੱਥੇ ਹੈ। ਪਰ ਇੱਦਾਂ ਕਿਸੇ ਮੁਲਜ਼ਮ ਨੂੰ, ਕਤਲ ਦੇ ਮੁਲਜ਼ਮ ਨੂੰ, ਇਹਨੂੰ ਉਮਰ ਕੈਦ ਦੀ ਸਜ਼ਾ ਹੋਈ ਆ, ਬਾਰ-ਬਾਰ 2-2 ਮਹੀਨਿਆਂ ਬਾਅਦ ਉਹਨੂੰ ਬਾਹਰ ਲਿਆਉਣਾ, ਇਹ ਸਾਰਾ ਪੋਲੀਟੀਕਲ ਡਰਾਮਾ। ਇੰਨਾ ਕੁਝ ਲਿਆਉਣ ਦੇ ਬਾਵਜੂਦ ਵੀ ਮੈਂ ਬੜੇ ਯਕੀਨ ਨਾਲ ਕਹਿਣਾ ਚਾਹੁੰਦਾ, ਕਿਉਂਕਿ ਹਰਿਆਣੇ 'ਚ ਸਾਡੀ ਪਾਰਟੀ ਵੀ ਇਲੈਕਸ਼ਨ ਲੜ ਰਹੀ ਹੈ, BJP ਹਰਿਆਣੇ 'ਚ ਬਹੁਤ ਬੁਰੀ ਤਰ੍ਹਾਂ ਹਾਰੂਗੀ। ਉਹ ਜਿੰਨੀ ਵਾਰ ਮਰਜ਼ੀ ਰਾਮ ਰਹੀਮ ਨੂੰ ਬਾਹਰ ਲੈ ਆਉਣ, BJP ਜਿੱਤਦੀ ਨਹੀਂ, ਲੱਕ ਤੋੜ ਵੀ ਉਹਨੂੰ ਹਾਰ ਹੋਣੀ ਆ। ਸੋ ਮੈਂ ਹਰਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਹ ਜਿਹੜੀਆਂ ਰਾਮ ਰਹੀਮ ਵਾਲੀਆਂ ਚਾਲਾਂ ਚੱਲਣ ਡਏ BJP ਵਾਲੇ, ਇਹਨਾਂ ਚਾਲਾਂ 'ਚ ਨਹੀਂ ਫਸਣਾ। BJP ਦਾ ਜਿਹੜਾ ਹਰਿਆਣੇ 'ਚੋਂ ਬਾਈਕਾਟ ਕਰਨਾ ਔਰ BJP ਦਾ ਜਿਹੜਾ ਪੱਤਾ ਸਾਫ਼ ਕਰਨਾ।
ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਅੱਜ ਜਦੋਂ ਰਾਮ ਰਹੀਮ ਨੂੰ ਜਿਹੜੀ ਪੇਰੋਲ ਦਿੱਤੀ ਗਈ ਹੈ, ਉਸ ਤੇ ਆਪਣਾ ਸਪਸ਼ਟੀਕਰਨ ਦਿੰਦੇ ਹੋਏ ਕਿਹਾ ਕਿ ਭਾਜਪਾ ਹਰਿਆਣਾ ਵਿੱਚ ਹਾਰਦੀ ਨਜ਼ਰ ਆ ਰਹੀ ਹੈ, ਇਸ ਲਈ ਉਹਨਾਂ ਨੇ ਜਿਹੜੇ ਆ ਰਾਮ ਰਹੀਮ ਨੂੰ ਪੇਰੋਲ ਦਿੱਤੀ ਹੈ, ਕਿਉਂਕਿ ਭਾਜਪਾ ਦੇ ਹੁਣ ਜਿਹੜੇ ਆ ਪੈਰ ਉਖੜਦੇ ਨਜ਼ਰ ਆ ਰਹੇ ਨੇ, ਜਿਸ ਦਾ ਸਹਾਰਾ ਲੈ ਲਈ ਉਹਨਾਂ ਨੇ ਰਾਮ ਰਹੀਮ ਨੂੰ ਜਿਹੜਾ ਆ ਪੇਰੋਲ ਦਿੱਤੀ ਗਈ ਹੈ। ਉਹਨਾਂ ਨੇ ਇਹ ਵੀ ਗੱਲ ਕਿਹਾ ਕਿ ਬਹੁਤ ਸਾਰੇ ਅਜੇ ਵੀ ਇਹੋ ਜਿਹੇ ਲੋਕ ਨੇ ਜਿਹੜੇ ਜੇਲ੍ਹਾਂ ਵਿੱਚ ਸੜ ਰਹੇ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਨੂੰ ਨਾ ਤਾਂ ਪੇਰੋਲ ਦਿੱਤੀ ਗਈ ਹੈ, ਨਾ ਹੀ ਉਹਨਾਂ ਨੂੰ ਜਿਹੜੀ ਆ ਸਰਕਾਰ ਨੇ ਰਿਹਾ ਕੀਤਾ। ਪਰ ਭਾਜਪਾ ਜਿਹੜੀ ਆ ਇੱਕ ਵੱਡੇ ਪੱਧਰ ਦੀ ਜਿਹੜੀ ਆ ਆਪਣੀ ਕਹਿ ਸਕਦੇ ਹਾਂ ਕਿ ਪਲਾਨ ਕਰ ਰਹੀ ਹੈ ਕਿ ਕਿਸੇ ਤਰ੍ਹਾਂ ਰਾਮ ਰਹੀਮ ਨੂੰ ਜਿਹੜਾ ਪੇਰੋਲ ਦਿੱਤੀ ਗਈ ਹੈ ਤੇ ਉਹਦੇ ਨਾਲ ਸਾਨੂੰ ਵੋਟਾਂ ਪੈ ਜਾਣ। ਪਰ ਜੋ ਹਾਲਾਤ ਇਸ ਵੇਲੇ ਹਰਿਆਣੇ ਦੇ ਬਣੇ ਹੋਏ ਨੇ, ਉਹ ਬਿਲਕੁਲ ਜਿਹੜੇ ਆ ਨਾਜ਼ੁਕ ਨੇ। ਉੱਥੋਂ ਹਰਿਆਣਾ ਤੋਂ ਜਿਹੜੀ ਭਾਜਪਾ ਹਾਰਦੀ ਨਜ਼ਰ ਆ ਰਹੀ ਹੈ, ਕਿਉਂਕਿ 5 ਅਕਤੂਬਰ ਜਿਹੜੀਆਂ ਹਰਿਆਣਾ ਦੇ ਵਿੱਚ ਚੋਣਾਂ ਹੋਣਗੀਆਂ, ਉਸ ਨੂੰ ਲੈ ਕੇ ਜਿਹੜੀ ਭਾਜਪਾ ਬਹੁਤ ਜਿਹੜੇ ਆ ਆਪਣੇ ਇਹ ਜਿਹੜੇ ਤੱਥਾਂ ਤੇ ਚੱਲ ਰਹੀ ਹੈ, ਕਿਉਂਕਿ ਉਹਨਾਂ ਨੇ ਰਾਮ ਰਹੀਮ ਨੂੰ ਇਸੇ ਕਰਕੇ ਲਿਆਂਦਾ ਕਿ ਉਹਦੀਆਂ ਜਿਹੜੇ ਵੋਟਾਂ ਆ ਉਹ ਭਾਜਪਾ ਨੂੰ ਭੁਗਤੀਆਂ ਜਾਣ। ਸੋ ਭਾਜਪਾ ਵੱਲੋਂ ਜਿਹੜਾ ਇਹ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਆ, ਇਹ ਪੰਜਾਬ ਨਹੀਂ ਬਲਕਿ ਦੇਸ਼ ਦੇ ਕਾਨੂੰਨ ਦੇ ਨਾਲ ਜਿਹੜੀ ਆ ਵੱਡੀ ਧੋਖਾ ਹੋ ਰਿਹਾ। ਪੰਜਾਬ ਦੇ ਕਾਨੂੰਨ ਦੀਆਂ, ਦੇਸ਼ ਦੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਕਿਉਂਕਿ ਬਾਕੀ ਜਿਹੜੇ ਬਹੁਤ ਸਾਰੇ ਹੋਰ ਕੈਦੀ ਨੇ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਪਰ ਰਾਮ ਰਹੀਮ ਦੀ ਪੇਰੋਲ ਤੇ ਇੱਕ ਵੱਡਾ ਸਵਾਲ ਖੜ੍ਹਾ ਹੋ ਰਿਹਾ ਹੈ।